ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਬੇਨਤੀ ਆ ਤੇ ਦਿਖਾਣਾ ਵੀ ਚਾਹੁੰਦੇ ਆ ਵੀ ਪਿੰਡ ਅਮੂਪੁਰ ਦੇ ਅੰਦਰ ਜਿਹੜਾ ਚਾਰ ਆਪਣੇ ਪਰਿਵਾਰ ਸੀ, ਇੱਕ ਪਰਿਵਾਰ ਸੀ, ਉਹਨਾਂ ਦੇ ਮਕਾਨ ਢਾਏ ਗਏ ਤੇ ਮਕਾਨਾਂ ਦਾ ਦੇਖੋ ਕੀ ਹਾਲ ਕੀਤਾ ਡੰਗਰਾਂ ਵਾਲੇ ਦਾ। ਉਹਨਾਂ ਨੇ ਤਾਂ ਡੰਗਰਾਂ ਦਾ, ਕਿਸੇ ਜਾਨਵਰ ਤੱਕ ਬਾਰੇ ਨਹੀਂ ਸੋਚਿਆ, ਨਾ ਇਨਸਾਨਾਂ ਬਾਰੇ ਸੋਚਿਆ ਹੈ ਨਾ ਵੀ ਕਿੰਨਾ ਇਹਨਾਂ ਨੇ ਇੱਥੇ ਤੋੜ ਭੰਨ ਕੀਤੀ ਆ। ਅਸੀਂ ਤਾਂ ਚਲੋ ਅੰਦਰ ਸੀ ਉਸ ਟਾਈਮ, ਪਰ ਅੰਦਰ ਵੀ ਖਬਰ ਮਿਲਦੀ ਸੀਗੀ। ਤੇ ਬਾਬਾ ਜੀ, ਅੱਜ ਵੀ ਮੀਟਿੰਗ ਸੀਗੀ, ਅੱਜ ਮੀਟਿੰਗ ਹੋਈ ਹੈ ਪ੍ਰਸ਼ਾਸਨ ਨਾਲ, ਸ਼ਾਇਦ 27 ਤਰੀਕ ਨੂੰ ਇਹਦਾ ਹੱਲ ਵੀ ਹੋ ਜਾਊਗਾ, ਜੇ ਨਹੀਂ ਹੋਊਗਾ ਤਾਂ ਫਿਰ ਦੁਬਾਰੇ ਗੁਰਮਤਾ ਹੋਊਗਾ, ਉਸ ਹਿਸਾਬ ਨਾਲ ਚੱਲਾਂਗੇ ਜਿਵੇਂ ਬਾਬਾ ਜੀ ਕਹਿਣਗੇ ਗੁਰਮੀਤ ਜੀ। ਪਰ ਬੇਨਤੀ ਕਰਨਾ ਚਾਹੁੰਦੇ ਆ ਬਾਬਾ ਜੀ, ਇਹਨਾਂ ਪਰਿਵਾਰਾਂ ਦੀ ਸਾਨੂੰ ਮਦਦ ਵੀ ਕਰਨੀ ਆ ਤੇ ਜਿਵੇਂ ਅਸੀਂ ਪੁੱਛਾਂਗੇ ਪਰਿਵਾਰਾਂ ਨੂੰ ਕਿਵੇਂ ਮਦਦ ਹੋਊਗੀ ਹੈ ਨਾ, ਉਸ ਹਿਸਾਬ ਨਾਲ ਅਸੀਂ ਪਾ ਵੀ ਦੇਵਾਂਗੇ ਹੈ ਨਾ ਆਪਣਾ ਵੀਡੀਓ ਦੇ ਅੰਦਰ ਵੀ ਕਿਵੇਂ ਮਦਦ ਕਰਨੀ ਹੈ ਤੇ ਸਾਡਾ ਫਰਜ਼ ਬਣਦਾ। ਤੇ ਅੱਜ ਇਹ ਪਰਿਵਾਰ ਟੈਂਟਾਂ 'ਚ ਰਹਿਣ ਨੂੰ ਮਜਬੂਰ ਹੋਏ ਪਏ ਨੇ ਇੱਥੇ, ਫਿਰ ਵੀ ਇੱਕ ਗੰਦੀ ਸਰਕਾਰਾਂ ਕਰਕੇ ਤੇ ਗੰਦੇ ਪ੍ਰਸ਼ਾਸਨ ਕਰਕੇ। ਤੇ ਆਪਣੇ ਨਾਲ ਤਾਂ ਫਿਰ ਆਪਾਂ ਨੂੰ ਹੀ ਖੜਨਾ ਪੈਣਾ ਸਾਰਿਆਂ ਨੂੰ, ਤੇ ਸਾਰਿਆਂ ਦਾ ਫਰਜ਼ ਬਣਦਾ ਬਾਬਾ ਜੀ ਨਾਲ ਖੜੀਏ, ਜਿਵੇਂ ਵੀ ਆਪਣਾ ਤਨ ਮਨ ਧਨ ਜਿਵੇਂ ਵੀ ਸੇਵਾ ਹੋ ਸਕੀ ਉਵੇਂ ਕਰੀਏ। ਤੇ ਕੱਲ ਨੂੰ ਜੋ ਵੀ ਅਪਡੇਟ ਅੱਗੇ ਵਾਸਤੇ ਹੋਊਗਾ ਇਸ ਮੋਰਚੇ ਵਾਸਤੇ ਹੈ ਨਾ, ਸਾਰੇ ਰਲ ਮਿਲ ਕੇ ਇਸ ਮੋਰਚੇ ਨੂੰ ਫਤਿਹ ਕਰਾਂਗੇ ਤੇ ਪਰਿਵਾਰਾਂ ਨੂੰ ਬਸਾਵਾਂਗੇ, ਘਰ ਬਣਾਵਾਂਗੇ। ਤੇ ਬੇਨਤੀ ਹੈ ਬਾਬਾ ਜੀ, ਸਾਥ ਦਿਓ ਸਾਰੇ ਤੇ ਇੱਕ ਦੂਜੇ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਹ ਘਰ ਨੇ ਬਾਬਾ ਜੀ ਦੇ ਪਿੱਛੇ ਨੇ, ਤਿੰਨ ਚਾਰ ਘਰ ਪਿੱਛੇ ਨੇ। ਉਹ ਡੰਗਰਾਂ ਵਾਲਾ ਪਰਿਵਾਰ
ਬੈਕ ਸਾਈਡ ਤੇ।